ਪੂਰੀ ਗੁਰਵਿੰਦਰ ਨੂੰ ਵੀਡੀਓ ਰਿਕਾਰਡ ਕਰ ਲਾ, ਕਾਹਨੂੰ ਵਾਲਾ ਬੰਦਾ ਕਿੱਥੇ ਹੈ?
ਲਾਈਵ ਚੱਲਦਾ। ਹਾਂ ਹਾਂ,
ਭੇਜੇ ਹੋਏ ਨੇ ਬੰਦੇ ਵੀ।
ਹਾਂ ਹਾਂ,
ਸਤਿ ਸ਼੍ਰੀ ਅਕਾਲ ਜੀ।
ਇੱਧਰ ਹੀ ਆ ਜਾਓ, ਇੱਧਰ ਹੀ ਆ ਜਾਓ ਜੀ, ਆ ਜਾਓ।
ਸਤਿ ਸ਼੍ਰੀ ਅਕਾਲ ਜੀ। ਨਹੀਂ, ਮੈਂ ਅੰਦਰ ਤਾਂ ਕੀ ਕਰ ਲਿਆ ਨਾ, ਇਲੈਕਸ਼ਨ ਚੋਣ ਜਾਬਤਾ ਲੱਗਿਆ ਹੋਇਆ, ਆਪਾਂ ਚੋਣ ਜਾਬਤੇ ਦੀ ਉਲੰਘਣਾ ਨਹੀਂ ਨਾ ਕਰਦੇ। ਮੈਂ ਕੋਈ ਆਪਦੇ ਅਹੁਦੇ ਕਰਕੇ ਥੋੜੀ ਹੁੰਦੇ।
ਬਸ ਬਸ, ਤੂੰ ਠੀਕ ਆ। ਲੱਗਿਆ ਨਹੀਂ ਬਾਹਰੋਂ।
ਲਾ ਲਓ। ਇਹ ਕਿਹਦੀ ਗੱਡੀ ਹੈ?
ਇਹ ਸਰਕਾਰੀ ਗੱਡੀ ਹੈ ਜੀ, ਇਹ ਸਰਕਾਰੀ ਗੱਡੀ ਹੈ ਜੀ।
ਕਿਹਦੀ ਗੱਡੀ ਹੈ ਇਹ?
ਨਾ ਨਾ, ਇਹ ਜਿਹੜੇ ਬੀਡੀਪੀਓ ਕੋਲੇ
ਨਹੀਂ, ਕਿੱਥੇ ਲਿਖਿਆ ਕਿ ਵੀ ਸਰਕਾਰੀ ਹੈ? ਸਰਕਾਰੀ ਗੱਡੀ ਹੈ? ਡਰਾਈਵਰ ਕੌਣ ਹੈ ਇਹਦਾ?
ਹਾਂ ਸਰਕਾਰੀ, ਹਾਂ ਜੀ, ਸਰਕਾਰੀ ਗੱਡੀ ਹੈ।
ਡਰਾਈਵਰ ਤਾਂ ਹੈ ਨਹੀਂ ਜੀ ਇੱਥੇ ਗੱਡੀ 'ਚ।
ਡਰਾਈਵਰ ਤਾਂ ਹੈ ਨਹੀਂ ਸੀਗੇ ਜੀ ਇਹਨੂੰ ਵਿਚਾਰੇ ਨੂੰ।
ਚਲਾ ਕੌਣ ਰਿਹਾ ਇਹਨੂੰ?
ਮੈਨੂੰ ਲਾਈ ਹੋਈ ਹੈ ਡਿਊਟੀ ਨਾਲ ਕਰਨ ਜੀ।
ਤੁਸੀਂ ਕੌਣ ਹੋ?
ਮੈਂ ਪੰਚਾਇਤ ਸੈਕਟਰੀ ਹਾਂ ਜੀ।
ਤੁਸੀਂ ਚਲਾ ਕੇ ਲੈ ਕੇ ਆਏ ਹੋ ਗੱਡੀ?
ਵਿਚਾਰੇ ਨੂੰ ਜੀ ਮਤਲਬ 9 ਦਿਨ ਤੋਂ ਨਾਲ ਵਿਚਾਰੇ ਨੂੰ ਧੱਕੇ ਨਾਲ ਮਤਲਬ ਨਾਲ।
ਰਸੀਦ ਕਰਾਤੀ ਜੀ ਨੰਬਰ।
ਕੋਈ ਨਹੀਂ, ਬੁਲਾ ਦੋ, ਕੋਈ ਗੱਲ ਨੀ।
ਹਾਂਜੀ ਮੈਮ,
ਸਤਿ ਸ਼੍ਰੀ ਅਕਾਲ ਜੀ ਐਸਡੀਐਮ ਸਾਹਿਬ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਬੀਡੀਪੀਓ ਸਾਹਿਬ। ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਹਾਂਜੀ, ਦੱਸੋ ਮੈਮ।
ਮੈਂ ਤਾਂ ਮਿਲਣਾ ਚਾਹੁੰਦੀ ਸੀ ਤੁਹਾਨੂੰ ਔਰ ਮੇਰੇ ਕੋਲ ਕਾਫੀ ਸਵੇਰ ਦੇ ਫੋਨ ਆ ਰਹੇ ਨੇ। ਮੈਂ ਜੀ ਸਾਹਿਬ ਨਾਲ ਵੀ ਰਾਬਤਾ ਕੀਤਾ ਹੈ, ਐਸਡੀਐਮ ਸਾਹਿਬ ਨਾਲ ਵੀ ਰਾਬਤਾ ਕੀਤਾ ਹੈ। ਮੀਡੀਆ ਹੈ ਮੇਰੇ ਨਾਲ, ਕੋਈ ਗੱਲ ਨਹੀਂ, ਮੈਂ ਮੀਡੀਆ ਲੈ ਕੇ ਆਈ ਹਾਂ, ਹੈਨਾ। ਮੈਂ ਸਾਰਿਆਂ ਨਾਲ ਰਾਬਤਾ ਕੀਤਾ ਵੀ BDPO ਸਾਹਿਬ, ਜਿਹੜੇ ਕੋਈ ਪੇਪਰਾਂ 'ਚ ਦੇਰੀ ਹੋ ਰਹੀ ਹੈ, ਕੋਈ ਹਲਕੇ ਦੀ ਨੁਮਾਇੰਦਗੀ ਕਰ ਰਹੀ ਹਾਂ ਮੈਂ, ਕਿਸੇ ਨੂੰ ਕੋਈ ਡਿਲੇ ਹੋ ਰਹੀ ਹੈ, ਕੁਛ ਹੋ ਰਿਹਾ ਹੈ, ਉਹਨਾਂ ਨੂੰ ਆਪਾਂ ਕਲੀਅਰ ਕਰ ਲਈਏ, ਕਿਉਂਕਿ ਸਰਕਾਰ ਹੈ ਤੇ ਬਦਨਾਮੀ ਤਾਂ ਮੇਰੀ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ, ਸਾਡੀ ਸਰਕਾਰ ਦੀ, ਪਾਰਟੀ ਦੀ ਬਦਨਾਮੀ ਹੁੰਦੀ ਹੈ ਨਾ।
ਹਾਂਜੀ ਹਾਂਜੀ
ਤੇ ਮੈਂ ਤਾਂ ਤੁਹਾਨੂੰ, ਤੁਸੀਂ ਚੈੱਕ ਕਰ ਲਓ ਫੋਨ, ਮੇਰੀਆਂ ਸਵੇਰ ਦੀਆਂ ਕਿੰਨੀਆਂ ਕੁ ਮਿਸਡ ਕਾਲ ਨੇ।
ਮੈਮ, ਤਿੰਨ ਕਾਲਾਂ ਆਈਆਂ ਸੀ, ਮੈਂ ਤੁਹਾਨੂੰ ਦੱਸ ਦਿੰਦਾ। ਮੈਂ ਕੋਈ
ਹਾਂ, ਚਲੋ ਕੋਈ ਗੱਲ ਨਹੀਂ, ਤੁਸੀਂ ਜ਼ਰੂਰੀ ਨਹੀਂ ਸਮਝਿਆ, ਕੋਈ ਗੱਲ ਨਹੀਂ, ਤੁਸੀਂ ਬਿਜ਼ੀ ਹੋਵੋਗੇ।
ਨਹੀਂ ਨਹੀਂ ਜ਼ਰੂਰੀ ਨਹੀਂ ਨਹੀਂ, ਬਿਜ਼ੀ ਨਹੀਂ ਸੀਗਾ ਮੈਮ ਉਸ ਤੋਂ ਬਾਅਦ।
ਚਲੋ ਚਲੋ, ਤੁਸੀਂ ਬਿਜ਼ੀ ਹੋਵੋਗੇ।
ਨਹੀਂ ਨਹੀਂ ਮੈਮ, ਨਹੀਂ ਨਹੀਂ, ਮੈਂ ਬਿਜ਼ੀ ਨਹੀਂ ਨਹੀਂ, ਮੈਂ ਬਿਜ਼ੀ ਨਹੀਂ ਸੀਗਾ ਮੈਮ, ਬਸ ਮੈਂ
ਮਾਨਯੋਗ BDPO ਸਾਹਿਬ, ਤੁਸੀਂ ਬਿਜ਼ੀ ਹੋਵੋਗੇ। ਤੇ ਰੀਸੈਂਟਲੀ ਮੇਰੇ ਕੋਲ ਪਤਾ ਲੱਗਿਆ ਮੈਨੂੰ ਕਿ ਆਪ ਜੀ ਗੱਡੀ 'ਚ ਲੈ ਕੇ ਆਏ ਹੋ। ਪੂਰੇ ਕੋਈ ਸਰਕਾਰੀ ਮੁਲਾਜ਼ਮ ਹੈ ਥਾਣੇ ਤੋਂ ਆਇਆ?
ਗੱਡੀ 'ਚ ਕੀ ਲੈ ਕੇ ਆਇਆ ਜੀ ਮੈਂ?
ਉਹ ਮੈਂ ਚੈੱਕ ਕਰਾ ਲਾਂ।
ਕੀ ਗੱਡੀ 'ਚ ਚੈੱਕ ਕੀ ਲੈ ਕੇ ਆਇਆ ਜੀ? ਮੈਂ ਤਾਂ ਕੁਛ ਨਹੀਂ।
ਕੋਈ ਨਹੀਂ, ਆਪਾਂ ਇੱਕ ਮਿੰਟ ਰੁਕੋ ਤੁਸੀਂ।
ਨਹੀਂ ਨਹੀਂ, ਮੈਂ ਕੁਛ ਨਹੀਂ ਲੈ
ਐਸਐਸਪੀ ਸਾਹਿਬ ਨੂੰ ਫੋਨ ਲਾਈਏ ਵੀ। ਗੁਰਵਿੰਦਰ,
ਲਓ ਜੀ, ਲਓ ਜੀ।
ਫੋਨ ਦੇਖਣਾ।
ਫੋਨ ਦੇ ਦਿਓ।
ਗੱਡੀ 'ਚ ਕੀ ਲੈ ਕੇ ਆਇਆ ਜੀ ਮੈਂ?
ਤੁਸੀਂ ਉਤਰੇ।
ਪਾਲੀ ਕੀ ਲੈ ਕੇ ਆਇਆ ਮੈਂ ਗੱਡੀ 'ਚ? ਮੈਂ ਤੁਸੀਂ ਗੱਡੀ ਚੈੱਕ ਕਰੋ ਮੇਰੀ। ਮੈਂ ਤਾਂ ਕੋਈ ਮੈਨੂੰ ਤਾਂ ਪਤਾ ਨਹੀਂ ਕਿ ਗੱਡੀ ਮੇਰੀ ਤਾਂ ਉਹ ਚਲਾ ਰਿਹਾ ਸੀ ਮੁੰਡਾ, ਮੈਂ ਤਾਂ ਬੈਠਾ ਵੀ ਨਹੀਂ ਸੀ ਨਾਲ ਮੇਰੀ ਗੱਡੀ 'ਚ।
ਤੇਰੀ ਗੱਡੀ ਕਿਹੜੀ?
ਮੈਂ ਤਾਂ ਹਜੇ ਕੁਝ ਕਿਹਾ ਹੀ ਨਹੀਂ, ਇੱਕ ਮਿੰਟ ਰੁਕ ਜਾਓ।
ਚਲੋ ਕੋਈ ਗੱਲ ਨਹੀਂ, ਮੈਨੂੰ ਕਰਾ ਦਿਓ ਮੈਡਮ, ਜਿਹੜਾ ਅਰੈਸਟ ਕਰਾਉਣਾ ਕਰਾ ਦਿਓ, ਮੈਂ ਤਾਂ ਕੁਛ ਨਹੀਂ ਕਹਿਣਾ ਜੀ।
ਕੰਟੀਨਿਊ ਹੈ, ਕੰਟੀਨਿਊ ਹੈ।
ਮੇਰੀ ਗੱਡੀ ਤਾਂ ਮੈਨੂੰ ਵੀ ਨਹੀਂ ਪਤਾ ਮੈਂ ਕੀ ਸੀਗਾ ਜੀ।
ਮੇਰੀ ਗੱਡੀ 'ਚ ਕੀ ਰੱਖਿਆ ਗਿਆ ਬਾਲੀ, ਚੈੱਕ ਕਰੋ ਯਾਰ ਮੇਰੀ ਗੱਡੀ। ਮੈਂ ਤਾਂ ਮੇਰੇ ਤਾਂ ਮੈਂ ਸਾਈਡ ਤੇ ਬੈਠਾ ਮੈਂ।
ਆਪਾਂ ਨਹੀਂ ਹੱਥ ਲਾਉਣਾ ਕਿਸੇ ਨੂੰ, ਗੱਡੀ ਨੂੰ ਹੱਥ ਨਹੀਂ ਲਾਉਣਾ।
2 ਮਿੰਟ ਰੁਕ ਜਾਓ।
ਇਹ ਪ੍ਰਾਈਵੇਟ ਹੈ ਕਿ ਸਰਕਾਰੀ ਗੱਡੀ? ਸਰਕਾਰੀ ਗੱਡੀ ਹੈ ਸਰ, ਮੈਨੂੰ ਤਾਂ ਪਤਾ ਵੀ ਨਹੀਂ ਕਿ ਬਾਲੀ ਕੀ ਰੱਖਿਆ ਗਿਆ ਮੇਰੀ ਗੱਡੀ 'ਚ।
ਇੱਥੇ ਮੁਲਾਜ਼ਮ ਜਿਹੜੇ ਵੀ ਹੈਗੇ ਨੇ ਬਈ ਗੱਡੀ ਠੀਕ ਆ, ਮੈਂ ਹੋ ਸਕਦਾ ਮੈਂ ਗਲਤੀ ਹਾਂ, ਜੇ ਮੈਂ ਗਲਤੀ ਹੋਊ, ਮੈਂ ਗਲਤ ਹੋਊ ਤਾਂ ਮੈਂ ਮਾਫੀ ਮੰਗੂੰਗੀ।
ਨਾ ਮੈਮ, ਮੈਂ ਤਾਂ ਤੁਹਾਨੂੰ ਕੁਛ, ਮੈਂ ਆਪਦੇ ਬੱਚਿਆਂ ਦੀ ਸਹੁੰ ਖਾਨਾ, ਮੈਂ ਤਾਂ ਗੱਡੀ 'ਚ ਬੈਠਿਆ ਮੈਡਮ, ਮੁੰਡਾ ਉਹ ਦੂਜਾ ਗੱਡੀ ਚਲਾ ਰਿਹਾ।
ਜੇ ਮੈਂ ਗਲਤ ਹੋਊਂਗੀ ਮੈਂ ਮਾਫੀ ਮੰਗੂੰਗੀ ਜੀ, ਮੈਂ ਜਨਤਕ ਮਾਫੀ ਮੰਗੂੰਗੀ।
ਨਹੀਂ ਨਹੀਂ ਮੈਮ, ਦੱਸੋ ਦੱਸੋ ਸੀ ਨਾ ਮੈਡਮ।
ਮੈਂ ਇੱਕ ਮਿੰਟ, ਮੈਂ ਚੈੱਕ ਕਰਦਾ, ਮੈਂ ਐਸਐਸਪੀ ਸਾਹਿਬ ਨਾਲ ਗੱਲ ਕਰਦੀ ਹਾਂ, ਆਪਾਂ ਕਲੀਅਰ ਕਰ ਲਈਏ।
ਬਾਲੀ, ਮੇਰੀ ਗੱਡੀ 'ਚ ਕੀ ਰੱਖਿਆ ਗਿਆ ਬਈ?
ਪਤਾ ਨਹੀਂ ਜੀ, ਮੇਰੇ ਲਈ ਤਾਂ ਚਾਬੀ ਨਹੀਂ ਸੀ।
ਮਿਸਟਰ ਬਾਲੀ, ਆ ਬਾਲੀ ਜੀ ਨੇ ਜੀ, ਆ ਬਾਲੀ ਜੀ ਖੜੇ ਨੇ।
ਮੇਰੀ ਗੱਡੀ 'ਚ ਕੀ ਰੱਖਿਆ ਗਿਆ ਬਾਲੀ, ਮੈਨੂੰ ਇਹ ਦੱਸੋ ਨਾ ਪਲੀਜ਼।
ਟਰਾਲੀ ਡਰਾਈਵਰ
ਨਹੀਂ, ਮੇਰੇ ਨਾਲ ਮੁੰਡਾ ਹੁੰਦਾ ਸੀਗਾ, ਸੈਕਟਰੀ ਸੀਗਾ ਜੀ।
ਉਹ ਤਾਂ ਸੈਕਟਰੀ ਹੈ ਜੀ, ਉਹ ਡਰਾਈਵਰ ਹੈ ਜੀ ਨਾਲ।
ਡਰਾਈਵਰ ਤਾਂ ਸਰ ਮੇਰਾ ਨਹੀਂ ਸੀਗਾ।
ਡਿਪਟੀ ਸਾਹਿਬ ਨੂੰ ਫੋਨ ਲਾਇਆ ਵੀ, ਡੀਐਸਪੀ ਰਾਹੁਲ ਗੱਲ ਕਰਾਂਗੇ। ਐਸਐਸਪੀ ਸਾਹਿਬ ਨੂੰ ਫੋਨ ਨਹੀਂ ਚੱਕਿਆ।
ਨਹੀਂ ਆ ਰਹੇ ਮੈਮ, ਉੱਥੇ ਕਹਿੰਦਾ ਸਰ ਮੈਨੂੰ ਨਹੀਂ ਪਤਾ ਵੀ ਗੱਡੀ 'ਚ ਮੇਰੀ ਕੀ ਰੱਖਿਆ ਗਿਆ, ਮੈਨੂੰ ਨਹੀਂ ਪਤਾ ਸਰ।
ਹੈਲੋ, ਹਾਂਜੀ ਐਸਐਸਪੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਮੈਂ ਐਸਡੀਐਮ ਦਫ਼ਤਰ ਖੜੀ ਹਾਂ ਜੀ ਭਵਾਨੀਗੜ੍ਹ, ਤੇ ਮੈਂ ਤੁਹਾਡੀ ਜਾਣਕਾਰੀ 'ਚ ਦੱਸ ਦਵਾਂ ਕਿ ਮੈਂ ਇਸ ਟਾਈਮ ਲਾਈਵ ਵੀ ਹੈਗੀ ਆ ਤੇ ਮੇਰੇ ਕੋਲ ਮੀਡੀਆ ਵੀ ਹੈਗਾ ਜੀ। ਮੈਨੂੰ ਕੰਪਲੇਂਟ ਮਿਲੀ ਹੈ BDPO Bhawanigarh ਦੇ ਰਿਗਾਰਡਿੰਗ, ਹਨਾ। ਕਾਈਂਡਲੀ ਕੋਈ ਵੀ ਤੁਹਾਡਾ ਮੁਲਾਜ਼ਮ ਆ ਕੇ ਉਹਦੀ ਤਸਦੀਕ ਕਰ ਲਵੇ, ਤੇ ਅਸੀਂ ਉਰੀ ਖੜੇ ਹਾਂ। ਹਾਂਜੀ, ਐਸਡੀਐਮ ਆਫਿਸ ਭਵਾਨੀਗੜ੍ਹ। ਤੇ ਜੋ ਅਸੀਂ ਇੱਥੇ ਹੀ ਖੜੇ ਹਾਂ, ਮੀਡੀਆ ਵੀ ਸਾਰਾ ਮੇਰਾ ਇੱਥੇ ਹੀ ਹੈ, ਸਾਰੇ ਇੱਥੇ ਹੀ ਨੇ, ਲਾਈਵ ਵੀ ਹੋਈ ਵੀ ਹੈ ਸਾਰੇ।
ਡਿਪਟੀ ਸਰ, ਐਸਡੀਐਮ ਦਫ਼ਤਰ ਉਡੀਕ ਰਹੇ ਨੇ ਸਨਮਾਨ ਸਾਹਿਬ। ਓਕੇ, ਠੀਕ ਹੈ, ਮੀਡੀਆ।
ਨਹੀਂ, ਮੇਰੀ ਗੱਡੀ 'ਚ ਇਹੋ ਜਿਹਾ ਕੀ
ਕੋਈ ਗੱਲ ਨਹੀਂ ਐਸਡੀਐਮ ਸਾਹਿਬ, ਤੁਸੀਂ ਆਪਣਾ ਕੰਮ ਕਰ ਲਓ, ਕੋਈ ਗੱਲ ਨਹੀਂ।
ਨਹੀਂ ਨਹੀਂ, ਮੈਂ ਤੁਸੀਂ ਮੈਂ ਥੋੜਾ ਕਰਨਾ,
ਨਾ ਮੈਂ ਥੋੜੀ ਹੈ, ਤੁਸੀਂ ਖੜੇ ਹੋ ਮੈਡਮ, ਅਸੀਂ ਤਾਂ ਖੜੇ ਹਾਂ।
ਤੁਹਾਡਾ ਕਿਉਂਕਿ ਇਲੈਕਸ਼ਨ ਦੇ ਤੁਸੀਂ ਇੰਚਾਰਜ ਹੋ, ਤੁਹਾਡੀ ਬਹੁਤ ਸਾਰੀ ਜ਼ਿੰਮੇਵਾਰੀਆਂ ਨੇ, ਅਸੀਂ ਤੁਹਾਡਾ ਟਾਈਮ ਨਹੀਂ ਖਰਾਬ ਕਰਨਾ।
ਥੋੜੇ ਸਿੱਧੀ ਨਹੀਂ। ਨਹੀਂ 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 ਨਹੀਂ, ਮੈਂ ਤੁਸੀਂ ਮੇਰੇ ਦਫ਼ਤਰ ਖੜੋ, ਅੱਜ ਚਾਹ ਤੁਸੀਂ ਬਹਿ ਜਾਓ ਅੰਦਰ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੈਠ।
ਇੱਥੇ ਕੁਰਸੀ ਮੰਗਾ ਲਾਂ ਕਿ ਇੱਥੇ ਬਹਿ ਜਾਓ, ਕੋਈ ਗੱਲ ਇੱਥੇ ਕੁਰਸੀ ਮੰਗਾ ਲਾਂ।
ਤੁਸੀਂ ਸਰ,
ਬਾਲੀ, ਗੱਡੀ ਖੁੱਲੀ ਸੀ ਪਿੱਛੋਂ ਬਾਹਰ?
ਨਾ ਨਾ ਨਾ
ਤੁਸੀਂ ਇਲੈਕਸ਼ਨ
ਕੈਮਰੇ ਲੱਗੇ ਨੇ, ਗੱਡੀ ਕਿਸੇ ਨੇ ਛੇੜੀ?
ਮੈਂ ਤੁਸੀਂ ਮੇਰੇ ਆਫਿਸ ਖੜੋ, ਮੈਂ ਵੀ
ਤੁਸੀਂ ਲੈ ਕੇ ਆਏ, ਉਵੇਂ ਹੀ ਖੜੀ ਆ।
ਕੋਈ ਗੱਲ ਨਹੀਂ।
ਬਾਹਰ ਖੜਾ।
ਕਿਸੇ ਨੇ ਨੀ ਛੇੜੀ। ਕੈਮਰੇ ਲੱਗੇ ਹੋਏ ਨੇ, ਕਿਸੇ ਨੇ ਛੇੜੀ? ਤੁਸੀਂ ਜਿਵੇਂ ਖੜਾ ਕੇ ਉਵੇਂ ਹੀ ਖੜੀ ਆ।
ਕੈਮਰਾ ਹੈ
ਉਹ ਲੱਗੇ ਹੋਏ ਨੇ, ਇਹੀ ਲੈ ਕੇ ਆਏ ਨੇ, ਉਵੇਂ ਹੀ ਖੜੀ ਆ ਗੱਡੀ। ਇਹਨਾਂ ਦੇ ਡਰਾਈਵਰ ਕੋਲ ਹੀ ਚਾਬੀ ਆ।
ਹਾਂ, ਲੱਗੇ ਹੋਏ, ਕੈਮਰਾ ਵੀ ਲੱਗੇ ਹੋਏ ਨੇ, ਕੋਈ ਦਿੱਕਤ
ਲੈ ਗੱਡੀ ਲੈ ਕੇ ਕੌਣ ਹੈ?
ਮੇਰਾ ਮੈਂ ਆਪ ਚਲਾ ਕੇ ਲੱਗਿਆ ਪਹਿਲਾਂ, ਉਹ ਉਹਦੇ
ਚਲੋ,
ਕੋਈ ਨਹੀਂ। ਬੀਡੀਪੀਓ
ਕੋਲ ਸੀ ਗੱਡੀ।
ਕਿਹਦੇ ਕੋਲ ਸੀ ਗੱਡੀ?
ਸਾਹਿਬ, ਕੋਈ ਗੱਲ ਨਹੀਂ, ਰੁਕੋ ਰੁਕੋ,
ਨਹੀਂ, ਰੁਕੋ ਵਾਲੀ ਗੱਲ ਨਹੀਂ ਨਾ ਮੈਡਮ, ਮੈਂ ਤੁਹਾਨੂੰ ਦੱਸਦਾ ਵੀ ਮੈਂ ਇਹੋ ਜਿਹਾ ਕੰਮ ਕਰਦਾ ਜੇ ਮੈਂ ਤੁਹਾਨੂੰ ਮਨਾ ਉਸੇ ਗੱਲ ਤੇ ਮੈਂ ਮਨਾ ਕੀਤਾ ਸੀਗਾ ਉਸ ਕੰਮ ਤੋਂ ਮੈਨੂੰ।
ਕੋਈ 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 ਦਿੱਕਤ
ਨਹੀਂ, ਗੱਡੀ ਤੂੰ ਆਪ ਚਲਾ ਕੇ ਲਿਆ ਸੀ?
ਮੈਂ ਤਾਂ ਹੁਣ ਆਪ ਚਲਾ ਕੇ ਲੱਗਿਆ, ਪਹਿਲਾਂ ਨਹੀਂ ਮੈਨੂੰ ਪਤਾ ਸੀ ਤੇ ਗੱਡੀ ਤਾਂ ਬਾਹਰ ਖੜੀ ਸੀ। ਮੈਂ ਤਾਂ ਉਹਦੇ ਪਹਿਲਾਂ ਉਹ ਮੁੰਡਾ ਚਲਾ ਉਹਦੇ ਬੈਠਾ ਸੀਗਾ ਜੀ ਮੁੰਡਾ।
ਬਾਹਰ ਕਿੱਥੇ?
ਮੈਂ ਤਾਂ ਇਸ ਗੱਲ ਦਾ ਕੋਈ ਵੀ ਨਹੀਂ ਪਤਾ ਮੈਮ।
ਭੇਜ ਦੇਣਗੇ।
ਹੈ ਵੀ ਨੌਲੇਜ ਉਹਦਾ ਮਤਲਬ ਠੀਕ ਹੋ ਗਿਆ ਆਪਾਂ ਠੀਕ ਹੈ, ਆਪਾਂ ਨੂੰ ਸ਼ਿਕਾਇਤ ਆਈ, ਆਪਾਂ ਉਹਦਾ ਆਪਾਂ ਵੈਰੀਫਾਈ ਕਰ ਲਈਏ।
ਨਹੀਂ, ਸ਼ਿਕਾਇਤ ਤੁਹਾਡੀ ਜੈਨੂਅਨ ਵੀ ਹੋ ਸਕਦਾ, ਮੈਂ ਨਹੀਂ ਕਹਿੰਦਾ ਵੀ ਨਹੀਂ ਹੈਗੀ, ਪਰ ਮੇਰੀ ਗੱਡੀ 'ਚ ਮੈਂ ਕੁਛ ਇਹੋ ਜਿਹਾ ਕੁਛ ਗਲਤ ਕਰ ਹੀ ਨਹੀਂ ਰਿਹਾ ਜਿਹੜਾ ਮੇਰੀ ਗੱਡੀ 'ਚ ਕੁਛ ਇਹੋ ਜਿਹਾ। ਪਲੀਜ਼ ਮੈਨੂੰ ਤਾਂ ਦੱਸੋ ਨਾ ਕੀ ਹੈਗਾ।
ਕਿਉਂਕਿ ਮੈਂ ਮੀਡੀਆ ਲੈ ਕੇ ਆਈ ਹਾਂ, ਕੱਲ ਨੂੰ ਕੋਈ ਵੀ ਗੱਲ ਮੀਡੀਆ 'ਚ ਆਉਂਦੀ ਆ ਤੇ ਗਲਤ ਹੁੰਦੀ ਆ ਤਾਂ ਮੈਂ ਜਨਤਕ ਮਾਫੀ ਮੰਗੂੰਗੀ।
ਨਹੀਂ, ਜਨਤਕ ਮਾਫੀ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ।
ਕੋਈ ਗੱਲ ਨਹੀਂ, ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ, ਮੈਂ ਖੜੀ ਹਾਂ ਨਾ ਗੱਲ ਕਰਨ ਨੂੰ, ਰੁਕ ਜਾਓ।
ਜੀ ਇੱਧਰ।
ਧਰਨਾ ਵੀ ਲੱਗਿਆ ਹੋਇਆ।
ਹਾਂਜੀ, ਹੁਣ ਉਹ ਡੀਸੀ ਸਾਹਿਬ ਨੇ ਮੈਨੂੰ ਗੱਲ ਦੱਸੀ ਹੈ।
ਧਰਨਾ ਕਿੱਥੇ ਆਪਾਂ ਨੂੰ ਤਾਂ ਕੋਈ ਨੀ, ਸਰਕਾਰੀ ਮੁਲਾਜ਼ਮ ਕੋਈ ਵੀ ਹੋਵੇ।
ਕਿੱਥੋਂ ਡੀਸੀ ਸਾਹਿਬ ਨੂੰ ਹੈਗੀ ਕਿੱਥੇ ਜੀ? ਅੱਛਾ, ਉਹ ਮੈਂ ਖੜੇ ਸੀ।
ਕਿੱਥੇ ਨੂੰ ਤਾਂ ਗੱਡੀ ਦਾ ਇੱਥੇ
ਇੰਨਾ ਬਹੁਤ ਹੋ ਗਿਆ।
ਘੁਮਾਈ ਕਾਲੀ ਚ ਕਰਾਂਗੇ ਟੂਟ ਕਰ ਕਰ
ਹਾਂ, ਕਹਿੰਦਾ ਇਹ ਨਰਮ ਨੋਰਮਲ ਜਿਹਾ
ਕਿਤੇ ਫੋਨ ਠੀਕ।
ਬਾਕੀ ਨੂੰ ਦੇ ਦਿਓ।
ਬਾਕੀ
ਇੱਧਰ ਦੇ ਦੇ ਬਾਈ ਨੂੰ।
ਸਾਰਾ ਦਿਨ ਸੁਣਾ।
ਹੈਲੋ, ਹਾਂ ਰਵੀ। ਹੂੰ, ਹੁਣ ਦੇਖ। ਸਿੱਧਾ ਸਿੱਧਾ ਕਰ। ਸਹੀ ਆ, ਬਸ ਠੀਕ। ਬੋਲੋ ਜੀ, ਜਾਂਦੀ ਵਿੱਚ।
ਸੈਂਟਰ ਫਲਾਵਰ ਸੌ
ਲੇਬਰ ਸਾਡਾ ਸੀ ਕਰਾਂ ਸ਼ਾਇਦ ਸਾਡੇ ਵੀ ਲੋੜ ਪਵੇ।
ਮੈਂ ਪੜ੍ਹ ਤੁਹਾਡਾ ਨਾਲ।
ਸੱਚੇ ਬੰਦੇ ਨੂੰ ਕੋਈ ਡਰ ਨਹੀਂ ਹੁੰਦਾ।
ਨਹੀਂ, ਅਸੀਂ ਆਏ ਸੀਗੇ ਜਾਂ ਅਸੀਂ ਬੱਚੇ ਆ ਗਏ ਤੇ ਮੈਨੂੰ ਕੰਪਲੇਂਟ ਮਿਲੀ ਹੈ। ਕੁਛ ਆਪਾਂ ਉਹ ਮੈਂ ਮੀਡੀਆ ਦੇ ਸਾਥੀ ਵੀ ਪਹੁੰਚੇ ਹੋਏ ਨੇ। ਆਪਾਂ ਇਹ ਆ ਵੀ ਕਲੀਅਰ ਕਰ ਲਈਏ ਇੱਕ ਵਾਰ, ਪਲੀਜ਼ ਸੁਣ ਲਈਏ। ਐਸਐਸਪੀ ਸਾਹਿਬ ਨਾਲ ਗੱਲ ਹੋਈ ਹੈ। ਹਾਂ, ਬਸ ਉਹ ਆਉਂਦੇ ਨੇ, ਉਹ ਕਲੀਅਰ ਕਰ ਦਿੰਦੇ ਨੇ। ਠੀਕ ਹੈ।
ਜੀ, ਇੰਟਰਵਿਊ ਸ਼ਾਟ ਮਾਰ ਨਹੀਂ ਕਰਨੀ ਮੈਂ ਆਜੋ ਆਜੋ ਬਾਈ, ਆਜੋ ਆਜੋ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਦੱਸ ਦੇ ਮੈਡਮ ਨੂੰ, ਦੱਸ ਦੇ, ਮੈਂ ਤਾਂ ਆਪ ਤੁਹਾਡੇ ਨੂੰ ਖੜਾ, ਮੈਂ ਦੱਸੀ।
ਹਾਂ ਮੈਂ ਨਾ ਕਿਉਂਕਿ ਸਰਕਾਰ ਹੈ, ਹਲਕੇ ਦੀ MLA ਹੈ, ਤੇ ਅਸੀਂ ਨਹੀਂ ਚਾਹੁੰਦੇ ਵੀ ਕੋਈ ਵੀ ਚੀਜ਼ ਇੱਦਾਂ ਦੀ ਹੋਵੇ ਜਿਹਦੇ ਨਾਲ ਸਰਕਾਰ ਦੀ ਕੋਈ ਬਦਨਾਮੀ ਹੋਵੇ ਔਰ ਮੇਰੀ ਬਦਨਾਮੀ ਹੋਵੇ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਕੋਈ ਹੋਵੇ। ਸੋ ਮੈਨੂੰ ਕੰਪਲੇਂਟ ਆਈ ਹੈ, ਕਿਸੇ ਨੇ ਇਤਰਾਜ਼ ਲਾਇਆ ਫੱਗੂਵਾਲ ਕੋਲਡ ਸਟੋਰ ਤੇ ਜਾ ਕੇ ਆਏ ਨੇ ਤੇ ਕੋਈ ਪੇਮੈਂਟ ਵਗੈਰਾ ਦੀ ਜਿਹੜੀ ਦੱਸਣ ਦੇ ਮੁਤਾਬਕ ਹੈ। ਮੈਂ ਮੀਡੀਆ ਲੈ ਕੇ ਆਈ ਹਾਂ ਤੇ ਵੀ ਇਹਨਾਂ ਦੇ ਕੋਈ ਮਾਨ ਸਨਮਾਨ ਹੋ ਜਾਵੇ। ਸੋ ਇੱਕ ਵਾਰ ਤੁਸੀਂ ਪਲੀਜ਼ ਚੈੱਕ ਕਰ ਲਓ, ਬੀਡੀਪੀਓ ਸਾਹਿਬ ਨੂੰ ਵੀ ਇੱਕ ਵਾਰ ਚੈੱਕ ਕਰ ਲਓ ਕਾਈਂਡਲੀ।
ਵੀਡੀਓ ਸਾਹਿਬ ਗੱਡੀ ਆ ਗਈ, ਚਲੋ ਕਰ ਲਓ ਕਰ ਲਓ ਕਰ ਲਓ, ਚੈੱਕ ਕਰ ਲਓ।
ਇਹਨਾਂ ਦਾ ਵੀ ਕਰ ਲਈ।
ਨਹੀਂ ਮੈਮ, ਆ ਲਓ ਜੀ, ਮੈਂ ਤੁਹਾਨੂੰ ਦੱਸਦਾ।
ਮੈਂ ਤਾਂ ਗੱਡੀ ਚੈੱਕ ਕਰਾਉਣ ਨੂੰ ਤਿਆਰ ਹਾਂ।
ਕਰੋ ਸਰ ਇੱਕ ਵਾਰੀ ਪਲੀਜ਼, ਹਨਾ?
ਹਾਂਜੀ, ਪਲੀਜ਼, ਕੋਈ ਗੱਲ ਹਸਨ ਸੀ, ਕੋਈ ਐ ਨਹੀਂ ਗੱਲ ਹਸਨ,
ਜੀ, ਅਸੀਂ ਬਾਅਦ ਚ ਬਣਾ ਕੇ ਮੀਡੀਆ
ਅਸੀਂ ਸ਼ੂਟ ਕਰ ਰਹੇ ਹਾਂ, ਪਲੀਜ਼, ਹਨਾ?
ਕੋਈ ਸਰ ਚੈੱਕ ਕਰ ਲਓ, ਕੋਈ ਵੇਟ
ਕੋਈ ਗੱਲ ਨਹੀਂ ਕਰ
ਆਪਣੇ
ਇੱਕ ਮਿੰਟ ਰੁਕ।
ਵੇਟ ਕਰ ਲਓ।
ਸਰ, ਤੁਸੀਂ ਕਰ ਰਹੇ ਹੋ ਪਲੀਜ਼ ਚੈੱਕ?
ਹਾਂਜੀ, ਕਰ ਰਹੇ ਜੀ, ਕਰ ਰਹੇ ਮੈਂ ਕਰ ਲੈਣਾ।
ਮੈਂ ਸ਼ੂਟ ਕਰ ਰਿਹਾ ਮੈਮ, ਪਲੀਜ਼।
ਯਾਰ, ਅਸੀਂ ਆਪਣੀ ਤਾਂ ਹੋਰ ਵੀ ਕੋਈ
ਸਰ ਕਰੋ, ਅਸੀਂ ਵੀ ਆਪਣੀ ਡਿਊਟੀ ਕਰ ਰਹੇ ਹਾਂ, ਪਲੀਜ਼, ਹਨਾ?
ਰਾਜ ਕੀਤੀ ਨੂੰ ਮੈਂ ਸਜ਼ਾ ਦਾ ਭਾਗੀ
ਪਲੀਜ਼, ਮਤਲਬ MLA ਮੈਡਮ ਹੈਗੇ ਨੇ, ਪਲੀਜ਼ ਔਨ ਕੈਮਰੇ ਹੀ ਕਰੋ ਸਾਰਾ, ਪਲੀਜ਼ ਕਰੋ ਜੀ।
ਨਹੀਂ ਆਨ ਹੈ, ਠੀਕ ਹੈ, ਕਰ ਲਓ।
ਹਾਂਜੀ ਮੈਮ।
ਦੇਖੋ, ਮੈਨੂੰ ਨਹੀਂ ਪਤਾ, ਮੇਰੀ ਮੈਂ ਦੇਖੋ ਗੱਲ ਸੁਣੋ, ਮੇਰੀ ਗੱਡੀ ਉੱਥੇ ਰੋਕੀ ਗਈ ਮੈਡਮ, ਮੈਨੂੰ ਉਲਝਾਇਆ ਗਿਆ, ਉਹ ਟੋਲ ਪਲਾਜ਼ਾ ਤੇ।
ਆ ਵੀ
ਪਲੀਜ਼ ਅਗਰ ਕਰ,
ਗੱਡੀ ਚੈੱਕ ਕਰਾ ਲਓ ਮੈਮ, ਮੈਨੂੰ ਕੋਈ ਇਤਰਾਜ਼ ਨਹੀਂ ਮੈਮ, ਮੈਨੂੰ ਇਸ ਗੱਲ ਦਾ ਕਦੇ ਆਬਜੈਕਸ਼ਨ ਨਹੀਂ ਹੈ।
ਕਰਾ ਮੈਮ, ਤੁਸੀਂ ਖੁਦ ਆ ਕੇ ਕਰੋ ਬਾਅਦ
ਨਹੀਂ ਜੀ, ਆਪ ਨਹੀਂ।
ਕਰੋ ਸਰ ਪਲੀਜ਼, ਟੀਮ ਚੈੱਕ ਕਰੋ। ਕ੍ਰਿਸ਼ਨ ਵੀਰੇ, ਕ੍ਰਿਸ਼ਨ ਭਾਜੀ, ਮੜੇ ਵੀਰੇ ਵਿੱਚ ਆਈਏ ਨਾ।
ਗੱਡੀ ਚੈੱਕ ਬਾਲੀ, ਗੱਡੀ ਖੋਲੋ। ਬਾਲੀ, ਗੱਡੀ ਖੋਲੋ।
ਠੀਕ ਹੈ।
ਅੱਗੇ ਹੋ ਗਿਆ।
ਨੈਟਵਰਕ ਇਸ਼ੂ ਆ ਰਿਹਾ। ਕ੍ਰਿਸ਼ਨ ਜੀ ਖਰਚ ਹੋ ਰਹਾ ਮੈਂ।
ਥੋੜਾ ਜਿਹਾ ਪਿੱਛੇ ਤੋਂ ਕਰ ਲਿਓ ਸਾਰੇ ਜਣੇ।
ਲੋਕ ਡਿਸਟੈਂਸ ਰੱਖੋ ਨਾ ਫਿਰ।
ਯਾਰ ਸਾਰੇ ਆਪਾਂ ਨੂੰ ਇੱਕ ਵਾਰ ਕਹੇ ਤੋਂ ਪਤਾ ਲੱਗ ਜਾਂਦਾ, ਜ਼ੂਮ ਆਊਟ ਕਰ ਲਓ ਸਾਰੇ। ਇਹ ਤਾਂ ਪਲੇਨ ਆ ਸਾਰੇ, ਆਪਾਂ ਸ਼ੇਅਰ ਵੀ ਕਰ ਲਾਂਗੇ।
ਚਲੋ ਜੀ, ਸਾਰੇ ਜੀ।
ਕਰਾ ਦਿਆ ਉਸਨੂੰ, ਅਗਲੇ ਪਿੱਛੇ ਕਰਾ ਦੇ।
ਚਲੋ ਇੱਕ ਵਾਰੀ ਚੈੱਕ ਕਰ ਲਓ ਇਹਨੂੰ ਸਾਰਾ, ਕਿਉਂਕਿ ਹੁਣੀ ਕਿਸੇ ਦੇ ਨਿੱਜੀ ਕੋਲਡ ਸਟੋਰ ਤੇ ਬੈਠ ਕੇ ਫੱਗੂਵਾਲ ਬੈਠ ਕੇ ਆਏ ਨੇ ਤੇ ਇਹਨੂੰ ਜਾਂਚ ਕਰ ਲਓ, ਕਿਉਂਕਿ ਉੱਥੋਂ ਆਏ ਨੇ ਤੇ ਟੋਲ ਪਲਾਜ਼ੇ ਤੋਂ ਵਾਪਸ ਵੀ ਉਰੇ ਤੱਕ ਆਏ ਨੇ।
ਹਾਂਜੀ, ਕਰ ਲੈਂਦੇ ਹਾਂ। ਠੀਕ ਹੈ ਜੀ।
ਇੱਕ ਵਾਰੀ ਇਹਨੂੰ ਵੈਰੀਫਾਈ ਕਰ ਲਓ ਤਾਂ ਸਾਰਾ ਲੋਕਾਂ ਦੇ ਵਿੱਚ ਚੱਲ ਜਾਏ।
ਠੀਕ ਹੈ ਜੀ।
ਮੇਰਾ ਮੇਨ ਮੋਟਿਵ ਇਹ ਹੈ ਕਿ ਜਿਹੜੀ ਕੋਈ ਬਦਨਾਮੀ ਹੈ ਕੋਈ ਸਰਕਾਰ ਦੀ, ਕੋਈ MLA ਦੀ ਜਾਂ ਕੋਈ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ, ਉਹ ਨਾ ਹੋਵੇ, ਠੀਕ ਹੈ। ਸੋ ਸਾਡੀ ਕੋਈ ਕਿਸੇ ਤਰ੍ਹਾਂ ਦੀ ਕੋਈ ਮਨਸ਼ਾ ਨਹੀਂ ਹੈਗੀ। ਅਸੀਂ ਲੋਕਤੰਤਰ ਦੇ ਵਿੱਚ ਲੋਕਤੰਤਰ ਦੇ ਰਾਹੀਂ ਚੁਣ ਕੇ ਆਏ ਆ। ਸੋ ਇਲੈਕਸ਼ਨ ਆ ਪੰਚਾਇਤ ਦੀ, ਸਾਰੀ ਇਲੈਕਸ਼ਨ ਫੇਅਰ ਹੋਵੇ ਤੇ ਇਹਨਾਂ ਦੀ ਕੰਪਲੇਂਟ ਹੈਗੀ ਹੈ, ਉਹਨੂੰ ਤੁਸੀਂ ਕਰਕੇ ਜਿਹੜਾ ਇਹਨੂੰ ਤਫਤੀਸ਼ ਕਰ ਲਓ। ਤੇ ਹਜੇ ਵੀ ਕੁਝ ਨਹੀਂ ਹੈਗਾ, ਸਾਰਾ ਕੁਝ ਇੱਥੇ ਹੀ ਹੈ, ਇਹਨੂੰ ਕਰ ਲਓ।
ਠੀਕ ਹੈ ਜੀ, ਵੈਰੀਫਾਈ ਕਰ ਲਓ,
ਅਸੀਂ ਖੜੇ ਹਾਂ, ਅਸੀਂ ਇੱਥੇ ਹੀ ਖੜੇ ਹਾਂ।
ਕਰ ਲੈਂਦੇ ਇਸ ਵਾਰ।
ਮੈਮ ਕਿਵੇਂ ਦੇਖਦੇ ਹੋ ਤੁਸੀਂ?
ਖੜ ਜਾਓ ਭਾਜੀ, ਇੱਕ ਮਿੰਟ ਵੀਰੇ।
ਆਇਓ ਮਾੜੇ ਅੱਗੇ ਲਾਓ ਸਾਰੇ,
ਆਈਡੀਆ ਲਾ ਲਈ ਆਈਡੀ ਹਸਨ ਆਪ ਕਰੋ ਆਪਣੀ
ਰੱਖਿਓ ਡਾਊਨ ਸਾਰੇ ਜਗ੍ਹਾ, ਰੱਖਿਓ ਸਾਰੇ ਡਾਊਨ,
ਨੀਵੀਂ ਰੱਖਾਂਗੇ ਜੀ।
ਗੱਡੀ ਲੋਕ ਕਰਦੇ ਯਾਰ, ਗੱਡੀ ਲੋਕ ਕਰਦੇ ਬਈ, ਗੱਡੀ ਲੋਕ ਕਰ ਲਓ।
ਗੱਡੀ ਲਾਓ ਕਰ
ਡਾਊਨ ਰੱਖਿਓ ਸਾਰੇ।
ਹਾਂਜੀ, ਕਰ ਲੈਣਾ ਮੈਡਮ, ਕਰ ਰੋਲ ਹੈ ਜੀ।
ਆ ਵੀ ਫੜੇ ਦੇ, ਡਾਊਨ ਹੀ ਰੱਖ ਲਓ, ਡਾਊਨ ਰੱਖੋ, ਡਾਊਨ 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 ਡਾਊਨ।
ਇੱਕ ਮਿੰਟ ਜੀ, ਇੱਕ ਮਿੰਟ। ਓਕੇ ਜੀ, ਓਕੇ। ਇੱਕ ਮਿੰਟ। ਮੈਡਮ, 7:30 ਵਜੇ ਦਾ ਟਾਈਮ ਹੈ, ਕਿਵੇਂ ਅਚਾਨਕ ਤੁਸੀਂ ਐਸਡੀਐਮ ਆਫਿਸ ਪਹੁੰਚੇ? ਹਾਂਜੀ।
ਦੇਖੋ, ਅਸੀਂ ਸਰਕਾਰ ਦੇ ਵਿੱਚ ਹੈਗੇ ਆ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਸਰਕਾਰ ਦੇ ਵਿੱਚ ਮੈਂ ਬਤੌਰ ਸੰਗਰੂਰ ਤੋਂ MLA, ਔਰ ਮੇਰੀ ਰਿਸਪੌਂਸਿਬਿਲਟੀ ਹੈ ਕਿ ਮੈਂ ਆਪਣੇ ਹਲਕੇ ਦੇ ਲੋਕਾਂ ਦੇ ਉਹਨਾਂ ਦੇ ਜਿਹੜੇ ਅਧਿਕਾਰ ਨੇ, ਉਹਨਾਂ ਦੇ ਜਿਹੜੇ ਉਹਨਾਂ ਦਾ ਜਿਹੜਾ ਮੈਂ ਉਹਨਾਂ ਨੂੰ ਸੇਫ ਰਹਿਣ, ਉਹਦੇ ਲਈ ਮੇਰੀ ਵੀ ਜਿਹੜੀ ਡਿਊਟੀ ਬਣਦੀ ਹੈ। ਸੋ ਅੱਜ ਮੈਨੂੰ ਥੋੜਾ ਟਾਈਮ ਪਹਿਲਾਂ, ਤਕਰੀਬਨ ਅੱਧਾ ਘੰਟਾ ਪਹਿਲਾਂ ਜਿਹੜੀ ਸ਼ਿਕਾਇਤ ਮਿਲੀ ਕਿ ਜਿਹੜੀ ਇਲੈਕਸ਼ਨ ਦੇ ਵਿੱਚ ਗੜਬੜ ਹੋ ਰਹੀ ਹੈ, ਕਿਸੇ ਤਰ੍ਹਾਂ ਦੀ ਜਿਹੜੀ ਕੋਈ ਪੈਸੇ ਦਾ ਜਿਹੜਾ ਕੋਈ ਲੈਣ ਦੇਣ ਹੁੰਦਾ, ਜਿਹਦਾ ਸਾਨੂੰ ਜਿਹੜਾ ਆਇਆ ਸੀਗਾ ਔਰ ਕਲੀਅਰ ਕੀਤਾ ਗਿਆ ਕਿ ਫੱਗੂਵਾਲ ਪਿੰਡ ਦਾ ਕੋਈ ਕੋਲਡ ਸਟੋਰ ਹੈਗਾ ਜਿੱਥੇ ਬੈਠ ਕੇ ਜਿਹੜੀ ਸਾਰੀ ਜਿਹੜੀ ਗੱਲਬਾਤ ਹੋਈ ਹੈ। ਔਰ ਮੈਨੂੰ ਜਿੰਨਾ ਮੈਨੂੰ ਜਿਹੜੇ ਮੁੰਡਿਆਂ ਨੇ ਪਿੱਛਾ ਵੀ ਕੀਤਾ, ਜਾ ਕੇ ਵੀ ਆਏ ਨੇ ਉਹ BDPO ਸਾਹਿਬ, ਉਦੋਂ ਬਾਅਦ 'ਚ ਮੈਨੂੰ ਲੱਗਦਾ ਟੋਲ ਪਲਾਜ਼ੇ ਤੱਕ ਜਾ ਕੇ ਉੱਥੋਂ ਫਿਰ ਵਾਪਸ ਉਹ SDM office ਵੀ ਆਏ ਨੇ। ਸੋ ਗੱਡੀ ਤੁਹਾਡੇ ਸਾਹਮਣੇ ਚੈੱਕ ਕੀਤੀ ਗਈ ਹੈ। ਪੁਲਿਸ ਆ ਜਿਹੜੀ ਉਹ ਇਨਵੈਸਟੀਗੇਸ਼ਨ ਜਿਹੜੀ ਕਰੂਗੀ। ਤੇ ਮੇਰਾ ਮੇਨ ਜਿਹੜਾ ਮੋਟਿਵ ਇਹ ਹੈਗਾ ਕਿ ਲੋਕਾਂ ਦੇ ਜਿਹੜੇ ਡੈਮੋਕ੍ਰੈਟਿਕ ਜਿਹੜਾ ਉਹਨਾਂ ਦਾ ਰਾਈਟ ਹੈ, ਲੋਕਤੰਤਰਿਕ ਜਿਹੜਾ ਉਹਨਾਂ ਦਾ ਅਧਿਕਾਰ ਆ ਚੋਣ ਲੜਨ ਦਾ, ਫੇਅਰ ਤੇ ਜਿਹੜੀ ਫੇਅਰ ਫ੍ਰੀ ਜਿਹੜੀ ਇਲੈਕਸ਼ਨ ਹੈ ਜਿਹੜੀ ਉਹ ਸੰਗਰੂਰ ਦੀ ਹੋਣੀ ਚਾਹੀਦੀ ਹੈ ਔਰ ਮੈਂ ਉਹਦਾ ਸਮਰਥਨ ਕਰਦੀ ਹਾਂ। ਔਰ ਇਹਦੇ ਲਈ ਅੱਜ ਦਾ ਜਿਹੜਾ ਇਹ ਘਟਨਾਕ੍ਰਮ ਹੈ, ਉਹ ਕੰਪਲੇਨੈਂਟ ਆ ਜਿਹੜਾ ਉਹ ਵੀ ਇੱਥੇ ਨਾਲ ਹੀ ਖੜੇ ਨੇ। ਸੋ ਮੈਂ ਕਹੂੰਗੀ ਕਿ ਇਹਦੀ ਜਿਹੜੀ ਤਫਤੀਸ਼ ਕਰਕੇ ਜਲਦੀ ਜਿਹੜਾ ਇਹ ਕਲੀਅਰ ਕੀਤਾ ਜਾਵੇ, ਤਾਂ ਜੋ ਜਿਹੜੇ ਐਦਾਂ ਦੇ ਜਿਹੜੇ ਸਿਸਟਮ ਜਿਹੜਾ ਚੱਲਦਾ, ਜਿਹੜੀਆਂ ਐਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਇਹਦੇ ਨਾਲ ਜਿਹੜਾ ਸਾਡਾ ਜਿਹੜਾ ਲੀਡਰਾਂ ਦਾ ਵੀ ਜਿਹੜਾ ਅਕਸ ਖਰਾਬ ਹੁੰਦਾ ਔਰ ਸਰਕਾਰ ਦੀ ਵੀ ਜਿਹੜੀ ਬਦਨਾਮੀ ਹੁੰਦੀ ਹੈ। ਸੋ ਮੈਂ ਇਕੱਲਾ ਇਹੀ ਨਹੀਂ, ਅੱਜ ਸਵੇਰ ਦੀ ਮੈਂ ਮਾਣਯੋਗ BDPO ਸਾਹਿਬ ਨੂੰ ਮੈਂ ਫੋਨ ਤੇ ਫੋਨ ਮੈਂ ਕਰ ਰਹੀ ਹਾਂ, ਕਿਉਂਕਿ ਮੇਰੇ ਕੋਲ ਲੋਕੀ, ਤੁਸੀਂ ਦੇਖੋ ਅੱਜ ਜਾ ਕੇ ਪਤਾ ਕਰੋ ਮੇਰੇ ਕੋਲ ਕਿੰਨਾ ਰਸ਼ ਸੀਗਾ ਲੋਕਾਂ ਨੂੰ, ਜਿਨ੍ਹਾਂ ਨੂੰ ਉੱਥੋਂ ਕੋਈ ਬੰਦਾ ਨਹੀਂ ਮਿਲਦਾ, ਕੋਈ ਪਟਵਾਰੀ ਨਹੀਂ ਮਿਲਦਾ, ਕੋਈ BDPO ਸਾਹਿਬ ਆਪ 3 ਵਜੇ ਦੇ ਲਾਪਤਾ ਨੇ, ਲੋਕੀ ਘੁੰਮਦੇ ਫਿਰਦੇ ਨੇ। ਬਦਨਾਮੀ ਕਿਹਦੀ ਹੁੰਦੀ ਆਫਟਰ ਆਲ?
ਮੈਂ ਪਲੀਜ਼ ਇੱਕ ਮੈਂ
MLA the, ਸਰਕਾਰ।
ਮੈਡਮ ਕੀ ਇਨਪੁਟ ਮਿਲੀ ਸੀ?
ਮੈਮ ਇੱਕ ਵਾਰ ਤਾਂ ਨਾਮ ਜ਼ਰੂਰ ਦੱਸ ਦਿਓ ਤੇ ਇਨਪੁਟ ਤੁਹਾਨੂੰ ਕੀ ਸੀ?
ਕੀ ਇਨਪੁਟ ਮਿਲੀ ਸੀ? ਕੀ ਕਿਹੜਾ ਅਧਿਕਾਰੀ ਸੀਗਾ ਜਾਂ ਕਿੱਥੋਂ ਪੈਸੇ ਲਏ ਗਏ?
ਮੈਮ, ਨਾਮ ਜ਼ਰੂਰ ਦੱਸਿਓ।
ਲਖਵਿੰਦਰ ਸਿੰਘ ਖੜਾ ਮੇਰੇ ਨਾਲ ਮੁੰਡਾ ਸਾਡਾ ਕੰਪਲੇਨੈਂਟ ਇੱਥੇ ਹੀ ਖੜਾ।
ਹਾਂਜੀ, ਤੇ ਕਿੰਨੇ ਪੈਸਿਆਂ ਦੀ ਕੰਪਲੇਨ ਸੀ
ਮੈਡਮ, ਆਫੀਸਰ ਦਾ ਨਾਮ ਜ਼ਰੂਰ ਦੱਸਿਓ।
ਕਿੰਨੇ ਪੈਸੇ ਲਿੱਤੇ ਗਏ ਨੇ ਜੀ?
ਮੈਮ?
ਆਫੀਸਰ
ਮੈਡਮ, ਕੀ ਇਨਪੁਟ
ਨਹੀਂ ਦੇਖੋ,
ਦਾ ਨਾਮ ਦੱਸੋ
ਮਿਲੀ ਸੀ? ਕਲੀਅਰ ਕਰ ਦਿਓ ਜੀ।
ਮੈਂ ਇਹ ਨਹੀਂ ਕਹਿ ਸਕਦੀ, ਤੁਹਾਡੇ ਸਾਹਮਣੇ ਹੀ ਹੈ, ਮੈਂ ਤਾਂ ਚੈੱਕ ਕਰਾਇਆ ਤੇ ਪੁਲਿਸ ਉਰੇ ਵੀ ਖੜੀ ਆ।
ਮੈਡਮ, ਆਫੀਸਰ ਦਾ ਨਾਮ ਦੱਸਿਓ ਪਲੀਜ਼, ਆਫੀਸਰ ਦਾ ਨਾਮ ਦੱਸਿਓ।
BDPO ਜਿਹੜਾ ਆਪਣਾ ਨੇ, ਮੈਂ ਕਹਿਣਾ ਚਾਹੁੰਦੀ ਹਾਂ ਕਿ ਪ੍ਰਸ਼ਾਸਨ ਨੂੰ ਵੀ ਇਹਨੂੰ ਕਲੀਅਰ ਕਰਾਇਆ ਜਾਵੇ ਤਾਂ ਜੋ ਜਿਹੜੀ ਸਾਡੇ ਤੇ ਜਿਹੜਾ ਧੱਬਾ ਲੱਗਦਾ, ਸਾਡੇ ਤੇ ਜਿਹੜੇ ਇਦਾਂ ਦੇ ਜਿਹੜੇ ਲਾਂਛਨ ਲੱਗਦੇ ਨੇ, ਸਾਡੀ ਜਿਹੜੀ ਬਦਨਾਮੀ ਹੁੰਦੀ ਹੈ, ਸਰਕਾਰ ਦੀ ਜਿਹੜੀ ਬਦਨਾਮੀ ਹੁੰਦੀ ਹੈ, ਉਹ ਕਲੀਅਰ ਹੋਣੀ ਚਾਹੀਦੀ।
ਮੈਮ, ਕਿਸ ਪਿੰਡ ਨੂੰ ਲੈ ਕੇ ਜਿਹੜੀ ਹੈਗੀ ਆ ਤੁਹਾਨੂੰ ਸ਼ਿਕਾਇਤ ਮਿਲੀ ਸੀ?
ਔਰ ਮੈਂ ਫੱਗੂ ਵਾਲੇ ਪਿੰਡ ਨੂੰ ਲੈ ਕੇ, ਫੱਗੂ ਵਾਲੇ ਪਿੰਡ ਨੂੰ ਲੈ ਕੇ ਜਿਹੜੀ
ਹਾਂ, ਕੰਪਲੇਨੈਂਟ ਆ ਗਏ, ਕੰਪਲੇਨੈਂਟ।
ਹਾਂਜੀ ਸਰ, ਤੁਹਾਡਾ ਨਾਮ ਕੀ ਹੈ ਭਾਜੀ? ਲਖਵਿੰਦਰ ਜੀ, ਕੀ ਤੁਹਾਨੂੰ ਸ਼ਿਕਾਇਤ ਮਿਲੀ ਆ?
ਰਜਿੰਦਰ ਜੀ, ਕੀ
ਕਿਸ ਪੱਧਰ ਦੇ ਉੱਪਰ ਤੁਹਾਨੂੰ ਲੈ ਕੇ ਸ਼ਿਕਾਇਤ ਮਿਲੀ ਹੈ ਤੇ ਰਿਸ਼ਵਤ ਕਿੰਨੀ ਸੀ ਜੋ ਤੁਹਾਨੂੰ ਜਾਣਕਾਰੀ ਮਿਲੀ ਹੈ?
ਤੇ ਰਿਸ਼ਵਤ ਬਾਰੇ ਇਹ ਅੰਦਰੋਂ ਨਿਕਲੇ ਨੇ, ਕੋਲਡ ਸਟੋਰ ਦੇ ਅੰਦਰ ਤੋਂ। ਅਸੀਂ ਦੇਖਿਆ ਨਿੱਜੀ ਕੋਲਡ ਸਟੋਰ ਦੇ ਉੱਤੇ
ਭਾਈ ਬਾਅਦ ਚ ਨਾ ਮੈਂ ਨਿਬੇੜ ਨਾ ਫਿਰ ਕਰ ਲਈ।
ਪੈਸੇ ਤਾਂ ਉਹ ਲੋਕਾਂ ਦਾ ਉੱਥੇ ਉੱਥੇ ਉੱਥੋਂ ਇਹ ਨਿਕਲੇ ਨੇ ਕਾਰ ਲੈ ਕੇ।
ਹਾਂ, ਨਿਬੇੜ ਕੇ ਕਰ ਲੈਣੀ ਆ, ਨਿਬੇੜ ਕੇ ਗੱਲ ਕਰ ਲਈ।
ਤੁਹਾਨੂੰ ਕਿਉਂ ਲੱਗਿਆ ਭਾਜੀ ਵੀ
ਮਨਸਾ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਇਹ ਕਿੰਨੇ ਟਾਈਮ ਤੋਂ ਰਾਜਨੀਤੀ ਕਰ ਰਹੇ ਨੇ।
ਮੁੰਡਾ ਲਖਵਿੰਦਰ ਹੈ ਬਹੁਤ।
ਮਨਸਾ ਦਾ ਹੁਣ ਇਹਨਾਂ ਨੂੰ ਪਤਾ ਹੋਊਗਾ।
ਨਹੀਂ, ਕਿਸ ਕੈਂਡੀਡੇਟ ਦੇ ਵੱਲੋਂ ਜਿਹੜੀ ਰਿਸ਼ਵਤ ਦਿੱਤੀ ਗਈ ਆ ਜਾਂ ਕੀ ਤੁਹਾਡੇ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਵੀ ਕਿਸ ਕਾਰਨ
ਤੁਹਾਨੂੰ ਕਿਉਂ ਲੱਗਿਆ ਜੀ ਉਹ ਕੋਈ ਪੈਸੇ ਲੈ ਕੇ ਆਏ ਨੇ ਜਾਂ
ਕਲੀਅਰ ਕਰੋਗੇ?
ਦਿੱਤੀ ਗਈ ਹੈ? ਕਲੀਨ ਕਰਿਓ ਪਲੀਜ਼।
ਨਹੀਂ, ਸਾਨੂੰ ਕੈਂਡੀਡੇਟ ਬਾਰੇ ਨਹੀਂ ਪਤਾ, ਪਰ ਇਹ ਕੋਲਡ ਸਟੋਰ ਤੋਂ ਨਿਕਲਿਆ।
ਨਹੀਂ, ਦਿੱਤੀ ਕਿਹਨੇ ਨੇ, ਤੁਹਾਨੂੰ ਕੁਛ ਤਾਂ ਜਾਣਕਾਰੀ ਹੋਣੀ ਹੈ।
ਕੋਲਡ ਸਟੋਰ ਕਿਹਦਾ ਜੀ ਉਹ? ਕੋਲਡ ਸਟੋਰ ਕਿਹਦਾ ਉਹ?
ਕੋਲਡ ਸਟੋਰ ਫੱਗੂ ਵਾਲੇ ਨੇ ਬਣੇ ਹੋਏ ਨੇ, ਉਹ ਤਾਂ ਪ੍ਰਾਈਵੇਟ ਨੇ ਕੋਲਡ ਸਟੋਰ।
ਕੋਲਡ ਸਟੋਰ ਕਿਹਦਾ?
ਭਾਜੀ
ਨਹੀਂ, ਸਹੀ
ਦੂਜੀ ਪਾਰਟੀ ਵਗੈਰਾ ਦਾ
ਕੋਈ
ਜਾਣਕਾਰੀ ਦਿਓ।
ਹੁੰਦਾ।
ਮਕਸਦ ਦਾ ਹੋਣਾ ਨਾ, ਅਧਿਕਾਰੀ ਇੱਕ ਸਰਕਾਰੀ ਅਧਿਕਾਰੀ ਚੋਣਾਂ ਦੇ ਵਿੱਚ।
ਤੁਸੀਂ ਸ਼ਿਕਾਇਤ ਕਰਤਾ ਹੋ, ਤੁਹਾਨੂੰ ਜਾਣਕਾਰੀ ਹੋਣੀ ਹੈ ਤਾਂ ਇੱਥੇ ਪਹੁੰਚੇ ਹੋ। ਤੁਸੀਂ ਵਿਧਾਇਕ MLA ਭਰਾ ਨੂੰ ਜਾਣਕਾਰੀ ਦਿੱਤੀ ਆ, ਕਿਸ ਕੈਂਡੀਡੇਟ ਦੇ ਕਰਕੇ ਰਿਸ਼ਵਤ ਦਿੱਤੀ ਸੀ, ਕਿੰਨੀ ਦਿੱਤੀ ਸੀ, ਜੋ ਤੁਹਾਨੂੰ ਜਾਣਕਾਰੀ ਹੈ ਉਹ ਪਲੀਜ਼ ਦਿਓ।
ਸਾਹਿਬ ਅੰਦਰ ਮੈਂ ਐਡਾ ਵੱਡਾ ਡਰਾਮਾ ਮੈਂ
ਵੀਰੇ, ਅਸੀਂ ਉੱਥੋਂ ਨਿਕਲਦਾ ਦੇਖਿਆ ਨਾ ਕਿਸੇ ਨੇ ਪਰਸਨਲ ਕੋਲਡ ਸਟੋਰ ਚੈੱਕ ਕਰਾਉਣ ਗਿਆ, ਵੀਡੀਓ ਜਾਂ ਸਰਕਾਰੀ ਬੰਦਾ, ਉਹ ਤੁਸੀਂ ਆਪਣੇ ਆਪ ਹਿਸਾਬ ਲਾ ਲਓ, ਠੀਕ ਹੈ ਨਾ?
ਤੁਹਾਨੂੰ ਭਾਜੀ ਕੋਈ ਇਨਪੁਟ ਮਿਲੀ ਹੋਵੇ ਲਖਵਿੰਦਰ ਜੀ ਵੀ ਕੋਈ ਇਸ ਤਰ੍ਹਾਂ ਦਾ ਹੈਗਾ, ਗੜਬੜ ਹੋ ਸਕਦੀ ਹੈ?
ਕੋਈ ਗੜਬੜ ਹੁਣ ਤੁਸੀਂ ਯਾਰ ਪੱਤਰਕਾਰ ਹੋ, ਆਪ ਸਾਰੇ ਹਿਸਾਬ ਲਾ ਲਓ ਵੀ ਕਾਹ ਤੋਂ ਆਊਗਾ ਪ੍ਰਾਈਵੇਟ ਜਗ੍ਹਾ ਤੋਂ।
ਭਾਜੀ, ਤੁਸੀਂ ਸ਼ਿਕਾਇਤ ਕਰਤਾ ਹੋ ਨਾ, ਸ਼ਿਕਾਇਤ ਤੁਸੀਂ
ਸ਼ਿਕਾਇਤ ਤਾਂ ਬਈ ਕਰਾਂਗੇ ਅਸੀਂ ਜਦੋਂ ਕਿਸੇ ਨਿੱਜੀ ਸੇਵੀ ਤੋਂ
ਕੋਈ
ਨਹੀਂ,
ਨਿਕਲਣਗੇ
ਕੋਈ
ਕਾਰਨ ਕੋਈ
ਉੱਥੇ ਸਾਨੂੰ ਇਹ ਮਤਲਬ
ਲਖਵਿੰਦਰ ਜੀ, ਸਾਨੂੰ ਮਤਲਬ ਇਹ ਹੈ ਕਿ ਕੋਈ ਤੁਹਾਨੂੰ ਇਨਪੁਟ ਮਿਲੀ ਹੋਣੀ ਹੈ ਕੋਈ ਪੱਕੀ।
ਡਰ ਕਿਉਂ ਰਹੇ ਹੋ? ਦੱਸੋ ਨਾ ਫਿਰ ਔਨ ਕੈਮਰਾ, ਡਰ ਕਿਉਂ ਰਹੇ ਹੋ ਤੁਸੀਂ? ਜਾਣਕਾਰੀ ਦਿਓ ਜੋ ਹੈ ਸ਼ਿਕਾਇਤ।
ਚੈੱਕ ਕਰ।
ਕਿਹੜਾ ਕੈਂਡੀਡੇਟ ਆ, ਤੁਹਾਨੂੰ ਹੁਣ ਸਭ ਪਤਾ ਹੀ ਹੋਣਾ ਯਾਰ ਇਹ।
ਕੋਈ ਤਾਂ ਉੱਥੇ ਹੋਊਗਾ ਨਾ ਕੋਲਡ, ਲਖਵਿੰਦਰ ਜੀ, ਕੋਲਡ ਸਟੋਰ ਤੇ ਕਿਸੇ ਨਾਲ ਤਾਂ ਅਫਸਰ ਇਹ ਮੁਲਾਕਾਤ ਕਰਕੇ ਆਇਆ ਹੋਊਗਾ ਨਾ।
ਕਿਉਂ ਕਿਉਂ ਡਰ ਰਹੇ ਹੋ ਤੁਸੀਂ? ਦੱਸੋ, ਐਡਾ ਵੱਡਾ MLA ਤੁਹਾਡੇ ਨਾਲ ਆ, ਤੁਸੀਂ ਦੱਸੋ ਸਾਰਾ ਕੁਝ।
ਕੋਈ ਤਾਂ ਹੋਊਗਾ ਨਾ ਉੱਥੇ ਜਿਹਦੇ ਨਾਲ ਮੁਲਾਕਾਤ ਕਰਕੇ ਆਇਆ ਅਫਸਰ।
ਕੋਈ ਤਾਂ ਹੈ, ਤੁਸੀਂ ਦੱਸੋ ਸਾਰਾ ਕੁਝ।
ਪਤਾ ਕੀ ਹੈ ਬਈ, 77 77 ਕਾਰ ਨੰਬਰ ਦੀ ਜਿਹੜੀ ਇਹਨਾਂ ਦੇ ਨਾਲ,
ਹਾਂਜੀ। ਹਾਂਜੀ,
ਠੀਕ ਹੈ।
ਕੌਣ ਵਿੱਚ ਦੀਗਾ ਉਹ ਨਹੀਂ ਮੈਨੂੰ।
ਹਾਂ, ਤੁਹਾਨੂੰ ਕੀ ਲੱਗਦਾ ਭਾਜੀ, ਤੁਹਾਨੂੰ ਕੀ?
ਠੀਕ ਹੈ। ਕਿਸ ਕਾਰ ਦੇ ਪੈਸੇ ਦਿੱਤੇ ਗਏ, ਤੁਹਾਨੂੰ ਸਭ ਪਤਾ ਹੋਣਾ ਉਹ ਜਾਣ।
ਨਹੀਂ, ਸਾਨੂੰ ਪੈਸੇ ਦਾ ਨਹੀਂ ਨਾ ਪਤਾ ਵੀ ਕੀ ਕਾਰਨ ਨੂੰ ਦਿੱਤੇ ਗਏ ਨੇ, ਅੰਦਰ ਕੀ ਹੋਇਆ, ਅੰਦਰਲੀ ਗੱਲ ਨਹੀਂ ਨਾ ਅਗਲੇ ਦੀ ਆਪਾਂ ਨੂੰ ਪਤਾ ਵੀ ਉਹਨੇ ਕਿੰਨੇ ਦਿੱਤੇ ਨੇ ਕਿੰਨੇ ਨਹੀਂ।
ਨਹੀਂ ਲਖਵਿੰਦਰ ਜੀ, ਹੁਣ ਤਲਾਸ਼ੀ ਲਈ ਗਈ ਹੈ, ਪੁਲਿਸ ਪ੍ਰਸ਼ਾਸਨ ਇੱਥੇ ਸੀ, ਮੀਡੀਆ ਸੀ, ਤਾਂ ਤੁਹਾਡੇ ਮੁਤਾਬਕ ਤੁਹਾਨੂੰ ਲੱਗਦਾ ਵੀ ਇਹ ਗੱਡੀ 'ਚ ਪੈਸੇ ਹੋਣੇ ਚਾਹੀਦੇ ਸੀ ਲੇਕਿਨ ਹੋਏ ਨਹੀਂ, ਕਿਉਂ ਨਹੀਂ ਨਿਕਲੇ?
ਜਿਹੜੇ ਹਿਸਾਬ ਨਾਲ ਉੱਥੋਂ ਨਿਕਲੇ ਨੇ ਜਾਂ ਉਹ ਹਿਸਾਬ ਨਾਲ ਇਹਨੂੰ ਕਿੱਥੋਂ ਦੇ ਦੇ ਜਦੋਂ ਉਹ ਇੱਕ ਤਾਂ ਲੈ ਕੇ ਆਏ ਹੋਣੇ, ਕਿਉਂ ਜਾਊਗਾ ਕਿਸੇ ਨਿੱਜੀ ਜਗ੍ਹਾ ਤੇ ਹੈਗਾ।
ਨਾਲ ਨਹੀਂ, ਤੁਸੀਂ ਦੇਖਿਆ, ਤੁਸੀਂ ਦੇਖਿਆ ਤਾਂ ਮੋਬਾਈਲ ਦੀ ਟ੍ਰੇਸਿੰਗ ਵੀ ਹੋਣੀ ਚਾਹੀਦੀ ਹੈ, ਕਿਉਂਕਿ GSM ਜਿਹੜਾ ਹੈਗਾ ਕਿਤੇ ਨਾ ਕਿਤੇ ਪਤਾ ਲੱਗਦਾ ਵੀ ਹਾਂ ਬੰਦਾ ਕਿੱਥੇ ਸੀ।
ਦੇਖਿਆ ਵੀਰੇ ਅਸੀਂ ਉੱਥੇ ਅਸੀਂ ਇਹਨਾਂ ਦੇ ਮਗਰ ਆਏ।
ਮੰਗ ਕਰਦੇ ਹੋ ਵੀ ਮੋਬਾਈਲ ਦੀ ਟ੍ਰੇਸਿੰਗ ਹੋਣੀ ਚਾਹੀਦੀ ਲੋਕੇਸ਼ਨ।
ਹਾਂ, ਮੰਗ।
ਓਕੇ ਜੀ।
ਸ਼ਰਮਾ ਸਾਹਿਬ।
ਆ ਦੇਖ।
BDPO ਸਾਹਿਬ ਕਿੱਥੇ ਨੇ? ਸੋਹੀ ਸਾਹਿਬ ਕਿੱਥੇ ਨੇ ਜੀ?
ਰਵੀ ਰੱਖ ਲੈ, ਰਵੀ ਰੱਖ ਲੈ ਆਪਣੇ।